ਬੀਟਰੂਟ ਯਾਨੀ ਕਿ ਚੁਕੰਦਰ ਦੀ ਟਿੱਕੀ ਜਿਹੜੀ ਬਹੁਤ ਟੇਸਟੀ ਤੇ ਬਹੁਤ ਹੀ ਗੁਣਾਕਾਰੀ। ਆਪਾਂ ਇੱਕ ਚੁਕੰਦਰ ਦਾ ਪੀਸ ਲਿਆ, ਜਿਵੇਂ ਕਾਫੀ ਸਾਰੇ ਐਕਟਰਸ ਹੈਗੇ ਆ ਨਾ, ਤਾਂ ਚੁਕੰਦਰ ਬਹੁਤ ਯੂਜ਼ ਕਰਦੇ ਆ ਆਪਦੀ, ਕਿਉਂਕਿ ਇਹਦੇ ਵਿੱਚ ਗੁਣ ਹੀ ਇੰਨੇ ਹੁੰਦੇ ਆ। ਤੇ ਆਪਾਂ ਜਿਹੜੇ ਆਮ ਘਰਾਂ ਦੇ ਵਿੱਚ ਚੁਕੰਦਰ ਆ ਜਿਹੜਾ ਉਹ ਨਹੀਂ ਵਰਤਦੇ। ਪਹਿਲਾਂ ਤਾਂ ਜਿਹੜੇ ਵੀ ਚੁਕੰਦਰ ਆ ਘਰੇ ਨਹੀਂ ਯੂਜ਼ ਕਰ ਰਹੇ ਤਾਂ ਉਹ ਜ਼ਰੂਰ ਯੂਜ਼ ਕਰਿਆ ਕਰੋ। ਤੇ ਦੂਜਾ ਜਿਹੜਾ ਕੋਈ weight ਘਟਾ ਰਿਹਾ ਹੈ ਨਾ, ਤੇ ਉਹਦੇ ਲਈ ਇਹ ਬਹੁਤ ਵਧੀਆ। ਇਹ ਕਦੇ ਕਦੇ ਆਪਾਂ ਨੂੰ ਐਂ ਹੁੰਦਾ ਵੀ ਕੁਛ ਟੇਸਟੀ ਬਣਾ ਕੇ ਖਾਧਾ ਜਾਵੇ, ਤਾਂ ਇਹਦੀ ਟਿੱਕੀ ਹੈ ਜਿਹੜੀ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਸਭ ਤੋਂ ਪਹਿਲਾਂ ਇੱਕ ਆਪਾਂ ਪੀਸ ਲਿਆ ਹੈਗਾ ਚੁਕੰਦਰ ਦਾ ਤੇ ਉਹਨੂੰ ਆਪਾਂ ਕੱਦੂਕਸ਼ ਕਰ ਲੈਣਾ ਇੱਦਾਂ ਬਰੀਕ ਬਰੀਕ। ਤੇ ਇੱਕ ਛੋਟਾ ਜਿਹਾ ਮੈਂ ਪਨੀਰ ਦਾ ਟੁਕੜਾ ਲਿਆ ਹੈਗਾ। ਪਨੀਰ ਪਾਉਣਾ ਲਾਜ਼ਮੀ ਨਹੀਂ ਹੁੰਦਾ, ਜੇਕਰ ਹੈਗਾ ਆਪਾਂ ਪਾ ਵੀ ਸਕਦੇ ਹਾਂ ਤੇ ਜੇ ਨਹੀਂ ਹੈਗਾ ਤਾਂ ਆਪਾਂ ਇਹਨੂੰ ਜਿਹੜਾ ਸਕਿੱਪ ਵੀ ਕਰ ਸਕਦੇ ਹਾਂ। ਤੇ ਇੱਕ ਆਪਾਂ ਇਹਦੇ ਵਿੱਚ ਜਿਹੜਾ ਕੱਟ ਕੇ ਪਿਆਜ਼ ਪਾਵਾਂਗੇ। ਇਹਨੂੰ ਬਣਾਉਣ ਦਾ ਤਰੀਕਾ ਜਿਹੜਾ ਉਹ ਵੀ ਬਹੁਤ ਸੌਖਾ। ਅਕਸ਼ੇ ਕੁਮਾਰ ਆ ਕਹਿੰਦੇ ਬੀਟਰੂਟ ਦੀ ਬਹੁਤ ਟਿੱਕੀ ਉਹ ਖਾਂਦੇ ਆ, ਕਿਉਂਕਿ ਇਹ ਇਹਨਾਂ ਨੂੰ ਐਕਟਰਸ ਨੇ ਤਾਂ ਸਦਾ ਹੀ ਹੈ ਨਾ ਯੰਗ ਰਹਿਣਾ ਹੁੰਦਾ ਤੇ ਉਹਨਾਂ ਨੂੰ ਹੈਲਥ ਪ੍ਰਤੀ ਚੀਜ਼ਾਂ ਜ਼ਿਆਦਾ ਪਤਾ ਹੁੰਦੀਆਂ ਆਪਣੇ ਨਾਲੋਂ। ਤੇ ਮੈਂ ਵੀ ਉਹਨਾਂ ਦੀ ਦੇਖੀ ਸੀਗੀ ਤੇ ਇਹ ਟਿੱਕੀ ਹੈ ਜਿਹੜੀ ਤੇ ਉਹ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਰਹੀ ਹਾਂ। ਹੁਣ ਥੋੜ੍ਹਾ ਜਿਹਾ ਪਨੀਰ ਹੈਗਾ ਉਹ ਆਪਾਂ ਕੱਟ ਕੇ ਵੀ ਪਾ ਸਕਦੇ ਹਾਂ ਤੇ ਬਰੀਕ ਬਰੀਕ ਜਿਹੜਾ ਆਪਾਂ ਕੱਦੂਕਸ਼ ਕਰਕੇ ਉਹਨੂੰ ਪਾ ਰਹੇ ਹਾਂ। ਤੇ ਦੇਖਣ 'ਚ ਹੀ ਦੇਖੋ ਇਹਦੀ ਲੁੱਕ ਆ ਜਿਹੜੀ ਉਹ ਵੀ ਬਹੁਤ ਵਧੀਆ ਆਉਂਦੀ ਹੈ। ਤੇ ਇੱਕ ਆ ਜਿਹੜਾ ਮੈਂ ਪਿਆਜ਼ ਆ ਉਹ ਪਾ ਰਹੀ ਹਾਂ। ਪਿਆਜ਼ ਆ ਜਿਹੜਾ ਉਹ ਤੁਸੀਂ ਬਰੀਕ ਕੱਟ ਕੇ ਪਾਉਣਾ, ਕਿਉਂਕਿ ਥੋੜ੍ਹਾ ਜਦੋਂ ਟੈਕਸਚਰ ਬਣਦਾ ਤਾਂ ਉਹ ਵਧੀਆ ਬਣਦਾ। ਤੇ ਬਹੁਤ ਵਧੀਆ ਇਹ ਟਿੱਕੀ ਹੁੰਦੀ ਹੈ ਇਹਦੇ, ਕਿਉਂਕਿ ਚੁਕੰਦਰ ਆ ਵੈਸੇ ਵੀ ਇਹ ਖੂਨ ਤੋਂ ਹੈ ਨਾ, ਜਿਹਦਾ ਖੂਨ ਘੱਟ ਜਾਂਦਾ ਤਾਂ ਉਹਨੂੰ ਦਿੱਤਾ ਜਾਂਦਾ। ਹੋਰ ਵੀ ਸਰੀਰ ਨੂੰ ਜਿਹੜੇ ਚੁਕੰਦਰ ਦੇ ਅਣਗਿਣਤ ਫਾਇਦੇ ਆ। ਤਾਂ ਇੱਕ ਪਿਆਜ਼ ਆਪਾਂ ਬਰੀਕ ਕੱਟ ਕੇ ਪਾ ਲਿਆ। ਖਾਸ ਕਰਕੇ ਜਿਵੇਂ ਬੱਚਿਆਂ ਨੂੰ ਇੱਦਾਂ ਹੁੰਦਾ ਵੀ ਉਹ ਚੁਕੰਦਰ ਵੈਸੇ ਸਬਜ਼ੀ ਤਾਂ ਖਾਂਦੇ ਨਹੀਂ ਹੈ ਨਾ, ਕਿਉਂਕਿ ਖੂਨ ਖੂਨ ਜਿਹਾ ਬਣ ਜਾਂਦਾ, ਤੇ ਇਹ ਆਪਾਂ ਇੱਦਾਂ ਦੇ ਸਕਦੇ ਹਾਂ ਟਿੱਕੀ ਬਣਾ ਕੇ, ਟਿੱਕੀ ਬੱਚੇ ਆਰਾਮ ਨਾਲ ਖਾ ਲੈਂਦੇ ਆ। ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਮਿਰਚ ਪਾਉਣਾ ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਜੀਰਾ ਪਾਉਣਾ। ਤੇ ਬਾਈਂਡਿੰਗ ਲਈ ਆਪਾਂ ਸੂਜੀ ਯੂਜ਼ ਕਰ ਰਹੇ ਹਾਂ, ਆਪਾਂ ਚੌਲਾਂ ਦਾ ਆਟਾ ਵੀ ਯੂਜ਼ ਕਰ ਰਹੇ ਹਾਂ, ਵੀ ਥੋੜ੍ਹੀ ਜਿਹੀ ਇਹ ਜਿਹੜੀ ਟਿੱਕੀ ਉਹ ਖਿਲਰੇ ਨਾ ਬਿਲਕੁਲ ਹੀ। ਜਿਹੜੇ 2 ਚਮਚਾ ਜਿਹੜੇ ਮੈਂ ਇੰਨੇ ਦੇ ਵਿੱਚ ਸੂਜੀ ਦੇ ਪਾਏ ਆ, ਇਹ ਲਾਜ਼ਮੀ ਨਹੀਂ ਹੁੰਦਾ ਵੀ ਆਪਾਂ ਸੂਜੀ ਪਾਉਣੀ ਆ, ਆਪਾਂ ਚੌਲਾਂ ਦਾ ਆਟਾ ਜਿਹੜਾ ਉਹ ਵੀ ਪਾ ਸਕਦੇ ਹਾਂ। ਇਹਦੇ ਨਾਲ ਥੋੜ੍ਹੀ ਇਹਦੀ ਬਾਈਂਡਿੰਗ ਹੋ ਜਾਂਦੀ ਹੈ, ਮਤਲਬ ਟਿੱਕੀ ਹੈ ਜਿਹੜੀ ਉਹ ਖਿਲਰਦੀ ਨਹੀਂ ਹੈਗੀ, ਕਿਉਂਕਿ ਆਪਾਂ ਇਹਨੂੰ ਤਲ ਕੇ ਨਹੀਂ ਬਣਾਉਣਾ ਹੁੰਦਾ। ਤਲ ਕੇ ਤਾਂ ਜਿਵੇਂ ਮਰਜ਼ੀ ਹੈ ਨਾ ਗਿੱਲੀ ਆਪਾਂ ਟਿੱਕੀ ਸਿੱਟ ਦਈਏ, ਬਣ ਜਾਂਦੀ ਹੈ, ਪਰ ਆਪਾਂ ਜਿਹੜਾ ਇਹਨੂੰ ਤਵੇ ਦੇ ਉੱਪਰ ਬਿਲਕੁਲ ਥੋੜ੍ਹਾ ਜਿਹਾ ਘਿਓ ਲਾ ਕੇ ਬਣਾਉਣਾ ਹੁੰਦਾ। ਤੇ ਇਹਦੇ ਲਈ ਹੁਣ ਜਿਵੇਂ ਘਰ ਦੀ ਮੱਖਣੀ ਆ, ਉਹ ਵੀ ਆਪਾਂ ਜਿਹੜੀ ਉਹ ਯੂਜ਼ ਕਰ ਸਕਦੇ ਹਾਂ। ਇੱਦਾਂ ਇਹਨੂੰ ਆਪਾਂ ਕਰ ਲੈਣਾ ਹੈਗਾ, ਮਿਕਸ ਕਰ ਲੈਣਾ। ਪਿਆਜ਼ ਆ ਇਹ, ਪਨੀਰ ਆ, ਨਮਕ ਮਿਰਚ ਆ, ਜੀਰਾ ਤੇ ਆਪਣਾ ਇੱਕ ਪੀਸ ਆ ਜਿਹੜਾ ਆਪਾਂ ਬੀਟਰੂਟ ਲਿਆ ਸੀ ਚੁਕੰਦਰ ਦਾ। ਇੱਦਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਆਟੇ ਵਾਂਗੂ ਜਿਵੇਂ ਆਪਾਂ ਗੁੰਨ ਲੈਂਦੇ ਹੁੰਦੇ ਇਸ ਤਰ੍ਹਾਂ। ਤੇ ਫਿਰ ਇਹਦੀਆਂ ਜਿਹੜੀਆਂ ਗੋਲ ਗੋਲ ਆਪਾਂ ਟਿੱਕੀਆਂ ਬਣਾ ਲੈਣੀਆਂ। ਸੂਜੀ ਦੇ ਨਾਲ ਆ ਜਿਹੜੀ ਉਹ ਬਾਈਂਡਿੰਗ ਬਹੁਤ ਵਧੀਆ ਹੋ ਜਾਂਦੀ ਹੈ। ਜੇ ਵੈਸੇ ਆਪਾਂ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਟਿੱਕੀ ਹੈ ਜਿਹੜੀ ਉਹ ਆਪਣੀ ਖਿੱਲਰ ਜੇ ਜਾਏਗੀ। ਤੇ ਇਹਦੇ ਨਾਲ ਇਹਨੂੰ ਟਿੱਕੀ ਦੀ ਸ਼ੇਪ ਦੇ ਕੇ ਇੱਦਾਂ ਆਪਾਂ ਜਿਹੜਾ ਇਹ ਬਣਾ ਕੇ ਰੱਖ ਲੈਣਾ, ਬਿਲਕੁਲ ਜਿਵੇਂ ਆਪਾਂ ਪਹਿਲਾਂ ਪੇੜਾ ਕਰਦੇ ਹੁੰਦੇ ਹਾਂ ਤੇ ਬਾਅਦ ਵਿੱਚ ਉਹਨੂੰ ਟਿੱਕੀ ਦੀ ਸ਼ੇਪ ਦੇ ਕੇ ਇੱਦਾਂ ਬਣਾ ਕੇ ਇਹਨਾਂ ਨੂੰ ਪਹਿਲਾਂ ਸਾਰੀਆਂ ਜਿੰਨੇ ਵੀ ਪੀਸ ਹੈਗੇ ਆ ਉਹ ਆਪਾਂ ਬਣਾ ਕੇ ਰੱਖ ਲੈਣੇ। ਇਹਦੀ ਲੁੱਕ ਵੀ ਬਹੁਤ ਵਧੀਆ, ਦੇਖੋ ਇਹ ਪਿੰਕ ਪਿੰਕ ਦੇਖਣ 'ਚ ਵੀ ਬਹੁਤ ਵਧੀਆ ਲੱਗਦੀ ਹੈ ਤੇ ਹੈਲਦੀ ਬਹੁਤ ਆ ਬੱਚਿਆਂ ਲਈ, ਖਾਸ ਕਰਕੇ ਜਦੋਂ ਬੱਚਿਆਂ ਨੂੰ ਚੁਕੰਦਰ ਦੇਣਾ ਹੋਵੇ ਤੇ ਬੱਚੇ ਚੁਕੰਦਰ ਖਾਣ ਨਾ, ਹੈ ਨਾ, ਜਿਹੜੇ ਬੱਚਿਆਂ ਦੇ ਖੂਨ ਘੱਟ ਬਣਦਾ ਵੀ ਆਪਾਂ ਨੂੰ ਹੁੰਦਾ ਵੀ ਖੂਨ ਜ਼ਿਆਦਾ ਬਣੇ, ਤਾਂ ਉਦੋਂ ਤੁਸੀਂ ਇਹ ਟਿੱਕੀ ਹੈ ਜਿਹੜੀ ਬਣਾ ਕੇ ਦੇ ਸਕਦੇ ਆ। ਬਿਲਕੁਲ ਵੀ ਅਨਹੈਲਦੀ ਨਹੀਂ, ਕੋਈ ਵੀ ਚੀਜ਼ ਆਪਾਂ ਇਹਦੇ ਵਿੱਚ ਅਨਹੈਲਦੀ ਨਹੀਂ ਪਾਈ, ਕੋਈ ਆਪਾਂ ਜਿਹੜਾ ਇਹਨੂੰ ਤਲ ਕੇ ਨਹੀਂ ਬਣਾਉਣਾ। ਬਣਾਉਣ ਦਾ ਤਰੀਕਾ ਜਿਹੜਾ ਉਹ ਵੀ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰ ਰਹੀ ਹਾਂ। ਤਵੇ ਦੇ ਉੱਪਰ ਆ ਜਿਹੜਾ ਆਪਾਂ ਇਹਨੂੰ ਬਣਾਉਣਾ ਤੇ ਮੈਂ ਦੇਸੀ ਘਿਓ ਲੈ ਰਹੀ ਹਾਂ। ਤੁਸੀਂ ਬਟਰ ਮੱਖਣ ਉਹ ਵੀ ਲੈ ਸਕਦੇ, ਪਰ ਤੇਲ ਰਿਫਾਈਂਡ ਆ ਜਿਹੜਾ ਨਾ ਲਓ, ਕਿਉਂਕਿ ਆਪਾਂ ਹੈਲਦੀ ਬਣਾਉਣਾ। ਤਾਂ ਮੈਂ ਦੇਸੀ ਘਿਓ ਥੋੜ੍ਹਾ ਜਿਹਾ ਲਿਆ ਹੈਗਾ। ਸਾਰੇ ਤਵੇ 'ਤੇ ਬਸ ਇੱਕ ਚਮਚਾ ਜਿਹੜਾ, ਅੱਧਾ ਕੁ ਚਮਚਾ ਇੱਦਾਂ ਤੁਸੀਂ ਫੈਲਾ ਲੈਣਾ ਤੇ ਉਹਦੇ ਉੱਪਰ ਜਿਹੜੀਆਂ ਸਾਰੀਆਂ ਟਿੱਕੀਆਂ ਉਹਨਾਂ ਨੂੰ ਆਪਾਂ ਰੱਖ ਦੇਣਾ। ਬਹੁਤ ਥੋੜ੍ਹੇ ਇਹਦੇ ਵਿੱਚ ਘਿਓ ਤੇਲ ਦੀ ਜ਼ਰੂਰਤ ਹੁੰਦੀ ਹੈ। ਦੇਸੀ ਘਿਓ ਆ ਜਿਹੜਾ ਉਹ ਕਦੇ ਵੀ ਮਾੜਾ ਨਹੀਂ ਹੁੰਦਾ, ਇਹ ਜ਼ਰੂਰ ਆਪਾਂ ਨੂੰ ਖਾਣਾ ਚਾਹੀਦਾ। ਇਹ ਟਿੱਕੀ ਜਿਹੜੀ ਹੁਣ ਆਪਾਂ ਇਹਦੇ ਉੱਪਰ ਵਨ ਬਾਏ ਵਨ ਆ ਜਿਹੜੀਆਂ ਉਹ ਰੱਖ ਦੇਣੀ ਆ ਤੇ ਫਿਰ ਇਹਨੂੰ ਪਲਟ ਦੇਣਾ। ਬਹੁਤ ਵਧੀਆ ਜਿਹੜੀ ਇਹਦੀ ਲੁੱਕ ਆ ਉਹ ਵੀ ਬਹੁਤ ਵਧੀਆ ਹੋਏਗੀ। ਆਪਾਂ ਕਿਸੇ ਰਿਸ਼ਤੇਦਾਰ ਨੂੰ ਵੀ ਬਣਾ ਕੇ ਇਹਨੂੰ ਖਵਾ ਸਕਦੇ ਹਾਂ, ਕਿਉਂਕਿ ਇਹ ਟੇਸਟੀ ਬਹੁਤ ਹੁੰਦੀ ਆ। ਆਪ ਜ਼ਰੂਰ ਬਣਾ ਕੇ ਖਵਾਓ, ਖਾਓ ਤੇ ਆਪਦੇ ਬੱਚਿਆਂ ਨੂੰ ਜ਼ਰੂਰ ਖਵਾਓ, ਕਿਉਂਕਿ ਇਹਦੇ ਨਾਲ ਬਹੁਤ ਸਾਰਾ ਜਿਹੜਾ ਖੂਨ ਬਣਦਾ। ਹੁਣ ਇਹਨੂੰ ਆਪਾਂ ਪਲਟਣਾ ਸ਼ੁਰੂ ਕਰਤਾ। ਪਲਟ ਕੇ ਵੀ ਜਿਹੜੀ ਇਹਦੀ ਲੁੱਕ ਆ ਉਹ ਬਹੁਤ ਵਧੀਆ ਆਈ ਹੈ ਤੇ ਆਰਾਮ ਨਾਲ ਇੱਦਾਂ ਮੀਨਜ਼ ਟੁੱਟਣ ਨਹੀਂ ਦੇਣਾ। ਇੱਦਾਂ ਤੁਸੀਂ ਚਮਚੇ ਦੇ ਨਾਲ ਆ ਇੱਦਾਂ ਤੁਸੀਂ ਇਹਨੂੰ ਪਲਟਦੇ ਰਹਿਣਾ। ਇਹਦਾ ਟੇਸਟ ਬਹੁਤ ਵਧੀਆ, ਜੇ ਥੋੜ੍ਹੀ ਬਹੁਤ ਖਿੱਲਰ ਵੀ ਜਾਊਗੀ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ, ਕਿਉਂਕਿ ਆਪਾਂ ਮਤਲਬ ਇਹਨੂੰ ਹੋਰ ਚੀਜ਼ ਨਾਲ ਤਾਂ ਕਿਸੇ ਨਾਲ ਖਾਣਾ ਨਹੀਂ ਹੁੰਦਾ ਤੇ ਆਪਾਂ ਨੋਰਮਲ ਮਤਲਬ ਆਪ ਹੀ ਖਾਣੀ ਹੈਗੀ ਹੈ। ਤੇ ਜਿਹੜੇ ਪਿਆਜ਼ ਜਿਹੇ ਬਚ ਜਾਣਗੇ ਉਹਨਾਂ ਨੂੰ ਆਪਾਂ ਬਾਅਦ 'ਚ ਇਕੱਠਾ ਕਰਕੇ ਉੱਪਰ ਇਹਦੇ ਫੈਲਾ ਕੇ ਉੱਦਾਂ ਵੀ ਜਿਹੜਾ ਹੈਗਾ ਉਹ ਖਾ ਸਕਦੇ ਹਾਂ। ਇੱਦਾਂ ਇਹਦੀ ਬਹੁਤ ਵਧੀਆ ਜਿਹੜੀ ਟੇਸਟ ਆ ਜਿਹੜਾ ਉਹ ਵੀ ਬਹੁਤ ਵਧੀਆ ਹੋਏਗਾ, ਕਿਉਂਕਿ ਜਿਵੇਂ ਆਪਾਂ ਸਬਜ਼ੀ ਬਣਾਉਂਦੇ ਹਾਂ ਤਾਂ ਟੇਸਟੀ ਨਹੀਂ ਹੁੰਦੀ ਤਾਂ ਬੱਚੇ ਆ ਜਿਹੜੇ ਉਹ ਨਹੀਂ ਖਾਂਦੇ, ਤੇ ਟਿੱਕੀ ਬਣਾ ਕੇ ਜਿਹੜੇ ਉਹ ਬੱਚੇ ਖਾ ਸਕਦੇ। ਥੋੜ੍ਹਾ ਜਿਹਾ ਨਿੰਬੂ ਆ ਜਿਹੜਾ ਇਹਦੇ ਉੱਪਰ ਜਦੋਂ ਇਹ ਬਣ ਕੇ ਇੱਦਾਂ ਪੱਕ ਜੇ, ਪੱਕ ਕੇ ਜਦੋਂ ਤਿਆਰ ਹੋ ਜੇ, ਉਦੋਂ ਇਹਦੇ ਉੱਪਰ ਥੋੜ੍ਹਾ ਜਿਹਾ ਨਿੰਬੂ ਆ ਜਿਹੜਾ ਤੁਸੀਂ ਛਿੜਕ ਸਕਦੇ ਆ ਤੇ ਇਹਨੂੰ ਆਰਾਮ ਨਾਲ ਤੁਸੀਂ ਬਣਾ ਕੇ ਖਾਓ। ਤੇ ਇਹ weight loss ਕਰਦੀ ਹੈ, ਖੂਨ ਵੀ ਇਹਦੇ ਨਾਲ ਬਣਦਾ ਤੇ ਵੈਸੇ ਵੀ ਹੈਲਦੀ ਹੈ। ਜੇ ਐਕਟਰਸ ਆ ਜਿਹੜਾ ਵੱਧ ਤੋਂ ਵੱਧ ਚੁਕੰਦਰ ਖਾ ਰਹੇ ਆ, ਕਿਉਂਕਿ ਇਹਦੇ ਲਾਭ ਬਹੁਤ ਆ, ਬਹੁਤ ਅਣਗਿਣਤ ਜਿਹੜੇ ਸਰੀਰ ਨੂੰ ਫਾਇਦੇ ਆ, ਖੂਨ ਬਣਦਾ, ਦਿਮਾਗ ਤੇਜ਼ ਹੁੰਦਾ ਬੱਚਿਆਂ ਦਾ। ਤਾਂ ਆਪਾਂ ਵੀ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ। ਇਹਨਾਂ ਨੇ ਖਾ ਕੇ ਦੱਸਿਆ ਤੇ ਬਹੁਤ ਇਹ ਟੇਸਟੀ ਵੀ ਬਣੀ ਆ, ਦੇਖਣ 'ਚ ਵੀ ਬਹੁਤ ਵਧੀਆ। ਤੇ ਤੁਸੀਂ ਵੀ ਸਾਰਿਆਂ ਨੇ ਟਰਾਈ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦਿਓ। Thank you.